ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਸਿਮਰਨਜੀਤ ਸਿੰਘ ਮਾਨ ਤੇ ਉਹਨਾਂ ਕਾਤਲਾਂ ਦੇ ਭਾਈਆਂ ਦੇ ਨਾਲ ਬੈਠ ਕੇ, ਔਰ ਦੂਜੇ ਪਾਸੇ ਡਿਬਰੂਗੜ੍ਹ ਦੀ ਜਨਤਾ ਜਿਹੜੀ ਉੱਥੇ ਬੈਠੀ ਆ, ਡੱਕੀ ਹੋਈ ਜਿਹੜੀ ਅੰਦਰ ਜੇਲ੍ਹ ਦੇ, ਉਹਨਾਂ ਦੇ ਸਮਰਥਕ ਕਿਵੇਂ ਗੁੰਮਰਾਹ ਕਰ ਰਹੇ ਨੇ। ਅੱਜ ਉਹ ਲੋਕ ਖਾਲਸਾ ਰਾਜ ਦੀ ਗੱਲ ਕਰ ਰਹੇ ਨੇ। ਇਹ ਕਾਤਲ ਲੋਕ ਖਾਲਸਾ ਰਾਜ ਦੀ ਗੱਲ ਕਰਨਗੇ? ਇਹ ਉਹ ਲੋਕ ਨੇ, ਸਿਮਰਨਜੀਤ ਸਿੰਘ ਮਾਨ ਨੂੰ ਥੋੜ੍ਹੀ ਸਮਝਣ ਦੀ ਲੋੜ ਆ। ਇਹ ਉਹ ਬੰਦਾ ਹੈ ਜਿਸ ਨੇ ਪਿਛਲੇ ਆਪਣੇ ਜੀਵਨ ਦੇ ਵਿੱਚ ਪੰਜਾਬ ਦੇ ਕਿੰਨੇ ਪੁੱਤ ਮਰਾਏ ਨੇ, ਤੁਸੀਂ ਸਾਰੇ ਜਾਣਦੇ ਹੋ। ਜਦੋਂ ਵੀ ਇਸ ਨੂੰ ਪਤਾ ਲੱਗੇ ਕਿ ਮੇਰਾ ਕੱਦ ਛੋਟਾ ਹੋ ਰਿਹਾ ਤੇ ਦੂਜੇ ਦਾ ਕੱਦ ਵੱਡਾ ਹੋ ਰਿਹਾ, ਤੇ ਉਹ ਵਿਅਕਤੀ ਇਸ ਧਰਤੀ ਤੇ ਨਹੀਂ ਰਹਿੰਦਾ। ਜਿਵੇਂ ਤੁਸੀਂ ਦੇਖੋ ਕਿ ਦੀਪ ਸਿੱਧੂ ਨੇ ਜਦੋਂ ਗੱਲ ਕੀਤੀ, ਇਹਦੀ ਸੋਚ ਦੇ ਨਾਲ ਚੱਲਿਆ। ਜਦੋਂ ਸਿਮਰਨਜੀਤ ਸਿੰਘ ਮਾਨ ਨੂੰ ਪਤਾ ਲੱਗਿਆ ਕਿ ਦੀਪ ਸਿੱਧੂ ਦਾ ਕੱਦ ਵੱਡਾ ਹੋਣ ਲੱਗ ਗਿਆ ਤੇ ਦੀਪ ਸਿੱਧੂ ਦੁਨੀਆ 'ਚ ਨਹੀਂ ਰਿਹਾ। ਸੇਮ ਲਾਈਕ this, ਦੂਜੇ ਪਾਸੇ ਜਦੋਂ ਮੂਸੇਵਾਲੇ ਨੇ ਕਿਹਾ ਕਿ ਅਸੀਂ ਸਿਮਰਨਜੀਤ ਸਿੰਘ ਮਾਨ ਦਾ ਸਾਥ ਦੇਵਾਂਗੇ, ਉਹਦੀ ਵਿਚਾਰਧਾਰਾ ਦੀ ਗੱਲ ਕੀਤੀ, ਜਦੋਂ ਉਹਨੇ ਖਾੜਕੂਵਾਦ ਦੀ ਗੱਲ ਕੀਤੀ, ਅੱਤਵਾਦੀਆਂ ਦੀ ਗੱਲ ਕੀਤੀ, ਉਹਦਾ ਕੱਦ ਵੱਡਾ ਹੋਣ ਲੱਗਿਆ। ਜਦੋਂ ਸਿਮਰਨਜੀਤ ਸਿੰਘ ਮਾਨ ਦਾ ਕੱਦ ਛੋਟਾ ਹੋਣ ਲੱਗਿਆ ਤਾਂ ਮੂਸੇਵਾਲਾ ਵੀ ਪੰਜਾਬ 'ਚ ਨਹੀਂ ਰਿਹਾ, ਉਹ ਵੀ ਸਾਡੀ ਦੁਨੀਆ ਦੇ ਵਿੱਚ ਨਹੀਂ ਰਿਹਾ। ਸੋ ਅੱਜ ਸਿਮਰਨਜੀਤ ਸਿੰਘ ਮਾਨ ਨੂੰ ਜਦੋਂ ਲੱਗਦਾ ਹੈ ਕੋਈ ਮੇਰਾ ਕੱਦ ਛੋਟਾ ਹੋ ਰਿਹਾ ਤੇ ਦੂਜੇ ਬੰਦੇ ਦੇ ਨਾਲ ਬੈਠ ਕੇ ਉਹਨੂੰ ਛੋਟਾ ਕਰਨ ਦਾ ਇਹ ਪੂਰਾ ਪ੍ਰਯਤਨ ਕਰਦਾ। ਇਹ ਹਮੇਸ਼ਾ ਅੱਜ ਜਿੱਥੇ ਖਾਲਿਸਤਾਨ ਦੀ ਗੱਲ ਕਰਦੇ, ਇਹਨਾਂ ਨੇ ਸ਼ਬਦ ਬਦਲ ਲਏ, ਖਾਲਸਾ ਰਾਜ। ਖਾਲਸਾ ਰਾਜ, ਕੋਈ ਵੀ ਅਜਿਹਾ ਵਿਅਕਤੀ ਮੈਨੂੰ ਪੰਜਾਬ 'ਚ ਨਜ਼ਰ ਨਹੀਂ ਆ ਰਿਹਾ ਜਿਹੜਾ ਖਾਲਸਾ ਰਾਜ ਦੀ ਗੱਲ ਕਰਦਾ ਹੋਵੇ। ਇਹ ਸਾਰੇ ਖਾਲਿਸਤਾਨੀ ਰਾਜ ਦੀ ਗੱਲ ਕਰਦੇ ਨੇ, ਕਿਉਂਕਿ ਇਹ ਉਹ ਲੋਕ ਨੇ ਜਿਹੜੇ ਗਰੀਬ ਲੋਕਾਂ ਨੂੰ ਉਰੇ ਰੇਹੜੀਆਂ ਵਾਲੇ ਨੂੰ ਭਜਾ ਰਹੇ ਸੀਗੇ। ਇਹ ਉਹੀ ਲੋਕ ਨੇ ਜਿਹੜੇ ਯੂਪੀ ਬਿਹਾਰ ਦੇ ਲੋਕਾਂ ਨੂੰ ਜਬਰੀ ਉਰੇ ਤੇ ਭਜਾਉਂਦੇ ਨੇ, ਉਹਨਾਂ ਦਾ ਕਾਰੋਬਾਰ ਹਥਿਆਣਾ ਚਾਹੁੰਦੇ ਨੇ। ਇਹ ਉਹੀ ਲੋਕ ਨੇ ਜਿਨ੍ਹਾਂ ਨੇ ਬੇਅਦਬੀਆਂ ਦੇ ਨਾਮ ਤੇ ਬੇਅੰਤ ਜਿਹੜੇ ਨੇ ਨੋਟ ਇਕੱਠੇ ਕੀਤੇ ਨੇ, ਬੇਅੰਤ ਸਿਆਸਤ ਕੀਤੀ ਆ। ਇਹ ਉਹੀ ਲੋਕ ਨੇ ਜਿਨ੍ਹਾਂ ਨੇ ਜਿਹੜੇ ਖਾੜਕੂ ਸਾਡੇ ਅੱਤਵਾਦੀ ਲੋਕ ਜੇਲ੍ਹਾਂ 'ਚ ਬੰਦ ਨੇ, ਉਹਨਾਂ ਨੂੰ ਛੁਡਾਉਣ ਵਾਸਤੇ ਰਾਜਨੀਤੀ ਕਰਦੇ ਨੇ। ਮੈਂ ਪੰਜਾਬ ਦੀ ਜਨਤਾ ਨੂੰ, ਉਸ ਸਨਾਤਨੀ ਨੂੰ, ਉਹਨਾਂ ਹਿੰਦੂ ਭੈਣ ਭਾਈਆਂ ਨੂੰ ਗੱਲ ਕਰਦਾ ਹਾਂ। ਜਦੋਂ ਤੁਹਾਡੇ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਸੀ, ਉਦੋਂ ਇਹ ਲੋਕ ਕਿੱਥੇ ਮਰ ਗਏ ਸੀਗੇ? ਜਦੋਂ ਪ੍ਰਾਣ ਪ੍ਰਤਿਸ਼ਠਾ ਦੀ, ਉਦੋਂ ਜਥੇਦਾਰ, ਉਦੋਂ ਦਮਦਮੀ ਟਕਸਾਲ ਦੇ ਜਿਹੜੇ ਨੁਮਾਇੰਦੇ ਨੇ, ਉਹ ਅਯੋਧਿਆ ਕਿਉਂ ਨਹੀਂ ਗਏ? ਅੱਜ ਇਹਨਾਂ ਨੂੰ ਸਿਆਸਤ ਕਰਨੀ ਆ। ਇਹਨਾਂ ਨੇ ਆਪਣੇ ਆਪਣੇ ਲੋਕ ਕਿਸੇ ਟੇਢੇ ਢੰਗ ਦੇ ਨਾਲ ਹਿੰਦੂਆਂ ਨੂੰ ਖੁਸ਼ ਕਰਨ ਵਾਸਤੇ, ਸਨਾਤਨੀਆਂ ਨੂੰ ਖੁਸ਼